ਮੋਹਨ ਭਾਗਵਤ ਜੀ ਨੇ ਇਹ ਕਿਹਾ ਕਿ ਹਿੰਦੂ ਅਤੇ ਸਿੱਖ ਸਮਾਜ ਦੇ ਨਾਂ 'ਤੇ ਇੱਕ ਹਨ। ਮੋਨਿਆਂ ਦੀਆਂ ਕੁੜੀਆਂ ਸਿੱਖਾਂ ਦੇ ਘਰ ਹਨ ਅਤੇ ਕੇਸਾਧਾਰੀਆਂ ਦੀਆਂ ਕੁੜੀਆਂ ਇੱਧਰ ਵੀ ਹਨ ਅਤੇ ਇਹਨਾਂ ਦਾ ਖੂਨ ਦਾ ਰਿਸ਼ਤਾ ਹੈ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀਗਾ ਵੀ ਇਹ ਇਹ ਕੋਈ ਵੱਖਰੇ ਨਹੀਂ, ਇਹ ਹਿੰਦੂ ਧਰਮ ਦਾ ਹੀ ਹਿੱਸਾ ਹਨ। ਉਹਨਾਂ ਦਾ ਮਕਸਦ ਇਹ ਸੀਗਾ। ਅਤੇ ਅੱਗੇ ਜਾ ਕੇ ਉਹਨਾਂ ਨੇ ਇੱਕ ਥਾਂ 'ਤੇ ਇਹ ਵੀ ਕਿਹਾ ਸੀਗਾ ਵੀ ਬੇਸ਼ੱਕ ਇਹਨਾਂ ਦੀਆਂ ਪੂਜਾ ਦੀਆਂ ਪੱਧਤੀਆਂ ਵੱਖੋ ਵੱਖਰੀਆਂ ਹਨ, ਪਰ ਹੈ ਇੱਕੋ। ਇਹ ਗੱਲ ਅੱਜ ਦੀ ਨਹੀਂ, ਇਹ ਆਰਐਸਐਸ ਦੇ ਪ੍ਰਚਾਰਕ ਬਹੁਤ ਲੰਮੇ ਸਮੇਂ ਤੋਂ ਕਹਿ ਰਹੇ ਹਨ। ਪਰ ਸ਼ਾਇਦ ਉਹਨਾਂ ਨੂੰ ਇਹ ਜਿਹੜੀ ਗੱਲ ਕਹੀ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਮੁਖਤਿਆਰ ਅਹਿਮਦ ਨਕਵੀ, ਸਰਫਰਾਜ਼ ਹੁਸੈਨ ਜਿਹੜੇ ਬੀਜੇਪੀ ਦੇ ਉੱਘੇ ਆਗੂ ਹਨ, ਇਹਨਾਂ ਦੀਆਂ ਘਰ ਵਾਲੀਆਂ ਹਿੰਦੂ ਘਰਾਂ ਦੇ ਵਿੱਚੋਂ, ਹਿੰਦੂ ਲੀਡਰਾਂ ਦੇ, ਸੁਬਰਾਮਣੀਅਮ ਸਵਾਮੀ ਦੀ ਲੜਕੀ ਵੀ ਮੁਸਲਮਾਨਾਂ ਦੇ ਘਰ ਆ, ਬਾਲ ਠਾਕਰੇ ਹੋਣਾਂ ਦੀ ਇੱਕ ਭਤੀਜੀ ਵੀ ਉਹਨਾਂ ਦੇ ਘਰ ਆ ਅਤੇ ਈਵਨ ਆਰਐਸਐਸ ਮੁਖੀ ਦੀ ਭਤੀਜੀ ਵੀ ਕਸ਼ਮੀਰੀ ਨੌਜਵਾਨ ਦੇ ਵਿਆਹੀ ਵੀ ਆ ਅਤੇ ਫਿਲਮੀ ਬਹੁਤ ਸਾਰੀਆਂ ਹੀਰੋਇਨਾਂ ਖਾਨਾਂ ਦੇ ਘਰ ਆ। ਤਾਂ ਇਹਦਾ ਮਤਲਬ ਉਹ ਇੱਕ ਹੋ ਗਏ, ਖੂਨ ਦਾ ਰਿਸ਼ਤਾ ਹੋ ਗਿਆ, ਇੱਕ ਹੋ ਗਿਆ ਇੱਦਾਂ ਅਤੇ ਸਮਾਜ ਇੱਕ ਹੋ ਗਿਆ। ਬਿਲਕੁਲ ਥੋਥਲੀ ਦਲੀਲ ਆ, ਕਿਉਂਕਿ ਅੱਜ ਕੱਲ੍ਹ ਦਾ ਨੌਜਵਾਨ ਮੁੰਡੇ ਕੁੜੀਆਂ ਉਹ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਸਟੇਟਸ ਦੇ ਅਨੁਸਾਰ, ਖਾਸ ਤੌਰ 'ਤੇ I A S, I P S, doctor ਵਗੈਰਾ, ਉਹ ਕਿਸੇ ਨਾਲ ਵੀ ਮੈਰਿਜ ਕਰਵਾ ਸਕਦੇ ਹਨ। ਅਤੇ ਦੂਜੀ ਗੱਲ ਇਹ ਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸ਼ੁਰੂ ਦੇ ਵਿੱਚ ਹੀ ਇਹ ਗੱਲ ਕਹਿਤੀ ਸੀਗੀ ਵੀ ਨਾ ਹਮ ਹਿੰਦੂ ਨਾ ਮੁਸਲਮਾਨ, ਕਿ ਗੁਰੂ ਨਾਨਕ ਪਾਤਸ਼ਾਹ ਦਾ ਨੇ ਜਿਹੜੀ ਸਿੱਖੀ ਦੀ ਨੀਂਹ ਰੱਖੀ, ਉਹਨਾਂ ਨੇ ਪਖੰਡਵਾਦ ਅਤੇ ਸਾਰਾ ਵਹਿਮਾਂ ਭਰਮਾਂ ਦੇ ਉਲਟ ਇੱਕ ਐਸਾ ਧਰਮ ਚਲਾਇਆ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਬਿਲਕੁਲ ਸਟ੍ਰੇਟ ਫਾਰਵਰਡ ਸੀਗਾ ਅਤੇ ਹਰ ਗੁਰੂਆਂ ਦੀ ਇੱਕ ਵੱਖਰੀ ਦੇਣ ਆ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਜਦੋਂ ਇਹ ਗੱਲ ਕਰਤੀ, ਖਾਲਸਾ ਪੰਥ ਸਾਜਿਆ, ਤਾਂ ਉਹਨਾਂ ਨੇ ਤਾਂ ਪੰਜ ਕਕਾਰ ਦੇ ਤੇ ਅਤੇ ਉਹਨਾਂ ਨੇ ਜਾਤ ਪਾਤ ਖਤਮ ਕਰਤੀ ਕਿ ਜਿਹੜੀ ਕਿ ਅੱਜ ਵੀ ਜਿਹੜੀ ਆ ਇਸ ਧਰਮ ਦੇ ਵਿੱਚ ਪੂਰੀ ਪ੍ਰਬਲ ਆ। ਅਤੇ ਇਹ ਮਨੂਵਾਦ ਦੀ ਜਿਹੜੀ ਫਿਲੋਸਫੀ ਆ, ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ, ਉਹਨੂੰ ਬਿਲਕੁਲ ਰੱਦ ਕਰਦੀ ਆ ਅਤੇ ਗੁਰੂ ਸਾਹਿਬ ਦੀ ਕੋਈ ਵੀ ਸਿਧਾਂਤ, ਕੋਈ ਵੀ ਫਿਲੋਸਫੀ ਨਹੀਂ ਮਿਲਦੀ। ਹਾਂ, ਗੁਰੂ ਸਾਹਿਬ ਦਾ ਇੱਕੋ ਉਹ ਆ ਵੀ ਅਸੀਂ ਜਿਹੜਾ ਜਾਬਰ ਅਤੇ ਜ਼ੁਲਮ ਦੇ ਖਿਲਾਫ ਹਾਂ ਅਤੇ ਕਿਸੇ ਵੀ ਧਰਮ 'ਤੇ ਹੋ ਰਹੇ ਜ਼ੁਲਮ ਦੇ ਅਸੀਂ ਖਿਲਾਫ ਜਿਹੜਾ ਬੋਲ ਸਕਦੇ ਹਾਂ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵੀ ਉਸੇ ਸੰਕਲਪ ਦੇ ਵਿੱਚ ਆ। ਪਰ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਟੂ ਦੇ ਤਹਿਤ ਸਿੱਖਾਂ ਨੂੰ ਅੱਜ ਵੀ ਹਿੰਦੂ ਕਰਾਰ ਦਿੱਤਾ ਗਿਆ ਵਾ। ਅਤੇ ਇਹ ਇਸੇ ਗੱਲ ਦਾ ਰੌਲਾ ਅਤੇ ਸਿੱਖ ਇੱਕ ਵੱਖਰੀ ਕੌਮ ਆ, ਇਹਦੇ 'ਚ ਕੋਈ ਉਹ ਨਹੀਂ, ਹਰ ਗੱਲ 'ਚ ਵੱਖਰੀ ਆ ਅਤੇ ਇਹ ਸਮਝਣ ਦੀ ਲੋੜ ਆ। ਇਸ ਕਰਕੇ ਅਜਿਹੇ ਜਿਹੜੇ ਪ੍ਰਚਾਰ ਆ ਜਦੋਂ ਆਰ ਐਸ ਐਸ ਮੁਖੀ ਕਰਦੇ ਆ ਤਾਂ ਉਹਨਾਂ ਨੂੰ ਇਹ ਗੱਲਾਂ ਬਿਲਕੁਲ ਸਮਝਣਾ ਚਾਹੀਦਾ। ਜੇਕਰ ਉਹ ਇਹ ਸੋਚਦੇ ਆ ਜੇਕਰ ਉਹ ਇਹ ਸੋਚਦੇ ਆ ਵੀ ਸਿੱਖ ਉਹਨਾਂ ਦਾ ਹੀ ਇੱਕ ਹਿੱਸਾ ਹੈ, ਤਾਂ ਜਦੋਂ ਸਿੱਖਾਂ ਦੀ ਨਸਲਕੁਸ਼ੀ ਹੋ ਰਹੀ ਸੀਗੀ ਤਾਂ ਉਸ ਸਮੇਂ ਆਰ ਐਸ ਐਸ ਨੇ ਕਿਉਂ ਨਹੀਂ ਰੋਲ ਅਦਾ ਕਰਿਆ? ਆਰ ਐਸ ਐਸ ਦਾ ਇੱਕ ਪ੍ਰਚਾਰਕ ਸੀਗੇ ਨਾਨਾ ਜੀ ਦੇਸ਼ਮੁਖ, ਉਹਨਾਂ ਨੇ ਰਾਜੀਵ ਗਾਂਧੀ ਨੂੰ ਬਲਕਿ ਵਧਾਈ ਦੇਈ ਸੀਗੀ ਵੀ ਇਹ ਕੰਮ ਤੁਸੀਂ ਬਹੁਤ ਵਧੀਆ ਕਰਿਆ, ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੋਦੀ ਸਰਕਾਰ ਨੇ ਉਹਨਾਂ ਨੂੰ ਭਾਰਤ ਰਤਨ ਅਵਾਰਡ ਦਿੱਤਾ। ਅਤੇ ਦਰਬਾਰ ਸਾਹਿਬ 'ਤੇ ਹਮਲਾ ਕੀ ਜੇਕਰ ਉਹ ਆਪਣਾ ਸਮਝਦੇ ਤਾਂ ਕਰਵਾਉਂਦੇ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸ਼ੁਰੂ ਤੋਂ ਇਹ ਗੱਲ ਕਹਿੰਦੇ ਸੀਗੇ ਵੀ ਜੇ ਤੁਸੀਂ ਤੁਸੀਂ ਇਹ ਕਈ ਥਾਂ 'ਤੇ ਅਖਬਾਰ ਲਿਖਦੇ ਸੀਗੇ ਵੀ ਇਹ ਸਿੱਖ ਅੱਤਵਾਦੀ ਆ, ਇਹ ਫਲਾਣਾ ਅੱਤਵਾਦੀ ਆ, ਸਿੱਖ ਅਗਵਾ ਕਰਕੇ ਲੈ ਗਏ, ਤਾਂ ਤੁਸੀਂ ਕਹਿੰਦਾ ਜਦੋਂ ਜਹਾਜ਼ ਹਾਈਜੈਕ ਕਰਕੇ ਲੈ ਗਏ ਤਾਂ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਹਿੰਦੂ ਜਹਾਜ਼ ਹਾਈਜੈਕ ਕਰਕੇ ਲੈ ਗਏ? ਤਾਂ ਫਿਰ ਇਹ ਕਿਉਂ ਨਹੀਂ ਕਹਿੰਦੇ ਵੀ ਇਹ ਸਿੱਖ ਅੱਤਵਾਦੀ ਨਹੀਂ ਵੀ ਹਿੰਦੂ ਅੱਤਵਾਦੀ ਆ? ਸੋ ਇਹ ਜਿਹੜੀਆਂ ਗੱਲਾਂ ਇਹ ਬਿਲਕੁਲ ਕਹਿਣ ਅਤੇ ਕਰਨ ਨੂੰ ਜਿਹੜੀਆਂ ਬਿਲਕੁਲ ਇੱਕ ਵੱਖਰੀ ਆਈਡੀਓਲੋਜੀ ਆ, ਕਿਉਂਕਿ ਹਰ ਧਰਮ ਦੇ ਇੱਕ ਵੱਖਰੇ ਸਿਧਾਂਤ ਹੁੰਦੇ ਆ, ਹਰ ਧਰਮ ਦੇ ਇੱਕ ਵੱਖਰਾ ਸਿਧਾਂਤ ਆ, ਇੱਕ ਵੱਖਰਾ ਕਿਰਦਾਰ ਆ। ਅਤੇ ਸਿੱਖ ਧਰਮ ਜਿਹੜਾ ਕਿ ਸਭ ਤੋਂ ਬਾਅਦ ਦੇ ਵਿੱਚ ਇੱਕ ਆਧੁਨਿਕ ਧਰਮ ਮੰਨਿਆ ਜਾਂਦਾ, ਅਤੇ ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ ਨੇ ਜਦੋਂ ਬਾਣੀ ਇਕੱਠੀ ਕੀਤੀ, ਭਗਤਾਂ ਦੀ ਬਾਣੀ, ਚਾਹੇ ਭਗਤ ਰਵਿਦਾਸ ਸੀਗੇ, ਕਬੀਰ ਜੀ ਸੀਗੇ, ਨਾਮਦੇਵ ਜੀ ਸੀਗੇ ਅਤੇ ਸਧਨਾ ਕਸਾਈ ਜੀ ਸੀਗੇ, ਬਾਬਾ ਫਰੀਦ ਜੀ ਸੀਗੇ, ਸਾਰਿਆਂ ਦੀ ਬਾਣੀ ਇਕੱਠੀ ਕੀਤੀ ਆ। ਅਤੇ ਸਿੱਖਾਂ ਦੀ ਵੀ ਕੁਝ ਜਿਹੜੀਆਂ ਭੱਟਾਂ ਦੀ ਵੀ ਬਾਣੀ ਇਹਦੇ ਵਿੱਚ ਆ। ਤਾਂ ਉਹਨਾਂ ਨੇ ਤਾਂ ਸਾਰੇ ਵਿਤਕਰਿਆਂ ਤੋਂ ਉੱਪਰ ਉੱਠ ਕੇ ਇੱਕ ਐਸੇ ਗੁਰੂ ਦੀ ਸਥਾਪਨਾ ਕੀਤੀ, ਸਾਡੇ ਗਿਆਰ੍ਹਵੇਂ ਗੁਰੂ ਦੀ, ਗੁਰੂ ਗ੍ਰੰਥ ਸਾਹਿਬ ਦੀ, ਅਤੇ ਜਿਹਦਾ ਕੋਈ ਸਾਨੀ ਨਹੀਂ। ਤਾਂ ਸਾਰਿਆਂ ਨੂੰ ਖਾਸ ਤੌਰ 'ਤੇ ਜਿਹੜਾ ਇਹ ਮੋਹਨ ਭਾਗਵਤ ਜੀ ਹੋਣੀ ਆ, ਉਹਨਾਂ ਨੂੰ ਫਿਰ ਇਹਨਾਂ ਨੂੰ ਸਵੀਕਾਰ ਕਰ ਲੈਣਾ ਚਾਹੀਦਾ ਅਤੇ ਨਾਲ ਹੀ ਭਾਰਤ ਦੀ ਸਮੱਸਿਆ ਵੀ ਹੱਲ ਹੋ ਜੂਗੀ। ਦੂਜੇ ਪਾਸੇ ਜੇਕਰ ਉਹਨਾਂ ਨੂੰ ਇੰਨਾ ਦਰਦ ਆ ਵੀ ਇਹ ਇਕੱਠੇ ਆ, ਤਾਂ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਗੁਰਦੁਆਰਾ ਹਰਿਦੁਆਰ 'ਚ ਸੀਗਾ, ਗੁਰਦੁਆਰਾ ਗਿਆਨ ਗੋਦੜੀ, ਉਹ ਜਦੋਂ ਢਾਇਆ ਗਿਆ ਤਾਂ ਉਹਨੂੰ ਅੱਜ ਤੱਕ ਕਿਉਂ ਨਹੀਂ ਬਣਾਉਣ ਦਿੱਤਾ ਗਿਆ? ਕਿਉਂ ਉਹ ਸਿੱਖਾਂ ਦੇ ਹਵਾਲੇ ਨਹੀਂ ਕਰ ਦਿੱਤਾ ਗਿਆ? ਜਦੋਂ ਇੱਕ ਆ, ਜਦੋਂ ਤੁਸੀਂ ਇੱਕ ਸਮਝਦੇ ਹੋ, ਜਦੋਂ ਤੁਸੀਂ ਇੱਕ ਸਮਝਦੇ ਹੋ ਤਾਂ ਮਾਲੇਗਾਂਵ ਵਾਲੇ ਜਿਹੜੇ ਦੋਸ਼ੀ ਸੀਗੇ ਪ੍ਰਗਿਆ ਠਾਕੁਰ, ਸੀਮਾਨੰਦ ਕਰਨਲ ਪੁਰੋਹਿਤ ਅਤੇ ਹੋਰ ਕਈ ਜਿਹੜੇ ਟ੍ਰੇਨਾਂ ਵਗੈਰਾ ਦੇ ਵਿੱਚ ਵੀ ਉਹਨਾਂ ਦੇ ਲੋੜੀਂਦੇ ਸੀਗੇ ਨਾਂ, ਤਾਂ ਉਹਨਾਂ ਦੀ ਜਿਸ ਤਰ੍ਹਾਂ ਹੈਲਪ ਕੀਤੀ ਗਈ, ਜਿਵੇਂ ਫਿਰ ਉਹ ਕੇਸਾਂ ਦੇ ਵਿੱਚੋਂ ਬਾਹਰ ਆਏ, ਜ਼ਮਾਨਤਾਂ ਹੋਈਆਂ ਅਤੇ ਐਮ ਪੀ ਤੱਕ ਪ੍ਰਗਿਆ ਠਾਕੁਰ ਨੂੰ ਬਣਾਇਆ ਗਿਆ, ਤਾਂ ਇਹ ਸਿੱਖ ਬੰਦੀਆਂ ਦੇ ਨਾਲ ਇਹ ਵਿਵਹਾਰ ਕਿਉਂ ਨਹੀਂ? ਤਾਂ ਉਹ ਵੀ ਬਰਾਬਰ ਉੱਥੇ ਜਾ ਕੇ ਫਿਰ ਕੀ ਹੋ ਜਾਂਦਾ। ਅਤੇ ਜਿਹੜੇ ਇੰਨੇ ਜ਼ਿਆਦੇ ਸਿੱਖਾਂ ਦੇ ਅਣਪਛਾਤੇ ਬਣਾ ਕੇ ਉਹਨਾਂ ਦੀ ਨਸਲਕੁਸ਼ੀ ਕੀਤੀ ਗਈ, ਜਿਹਦੇ ਪੱਚੀ ਹਜ਼ਾਰ ਲਾਸ਼ਾਂ ਦਾ ਜ਼ਿਕਰ ਭਾਈ ਜਸਵੰਤ ਸਿੰਘ ਖਾਲੜਾ ਜੀ ਕਰਦੇ ਆ ਅਤੇ ਉਹ ਆਪ ਲਾਸ਼ ਬਣ ਜਾਂਦੇ ਆ ਅਤੇ ਕੋਹ ਕੋਹ ਕੇ ਮਾਰੇ ਗਏ। ਤਾਂ ਕੀ ਉਹਨਾਂ ਨੇ ਅਜਿਹਾ, ਜੇਕਰ ਉਹ ਆਪਣਾ ਸਮਝਦੇ ਸੀਗੇ ਤਾਂ ਉਹਨਾਂ ਨੇ ਇਹਦੇ ਖਿਲਾਫ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ? ਕਰਨੀ ਚਾਹੀਦੀ ਸੀਗੀ। ਅਸਲ ਦੀ ਅਸਲੀਅਤ ਤਾਂ ਇਹ ਆ ਵੀ ਪੰਜਾਬ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਮਾਹੌਲ ਤਿਆਰ ਕਰਨ ਦੇ ਲਈ, ਇੱਕ ਰਾਜਸੀ ਸਫਬੰਦੀ ਕਰਨ ਦੇ ਲਈ ਅਤੇ ਇੱਕ ਇਸ ਭਾਰਤ ਦੇ ਵਿੱਚ ਦੂਜੇ ਘੱਟ ਗਿਣਤੀਆਂ ਦੇ ਖਿਲਾਫ ਇੱਕ ਲਹਿਰ ਪੈਦਾ ਕਰਨ ਦੇ ਲਈ ਉਹ ਇਹਨਾਂ ਨੂੰ ਵਰਤਣਾ ਚਾਹੁੰਦੇ ਆ। ਪਰ ਜਿਹੜੀ ਸਿੱਖ ਕੌਮ ਆ, ਇਹ ਬਹੁਤ ਜਾਗਰੂਕ ਆ, ਇਹ ਬਿਲਕੁਲ ਕਿਸੇ ਚੱਕਰ 'ਚ ਨਹੀਂ ਆਉਣ ਵਾਲੀ। ਇੱਥੋਂ ਤੱਕ ਕਿ ਜਿਹੜੀ ਕਿਸੇ ਸਮੇਂ ਸਿੱਖ ਜਵਾਨਾਂ ਦੀ ਭਰਤੀ ਵੀ ਆਰਮੀ ਦੇ ਵਿੱਚ ਘਟਾ ਦਿੱਤੀ ਗਈ ਸੀਗੀ, ਜਿਹੜੀ ਕਿ ਅੰਗਰੇਜ਼ਾਂ ਦੇ ਟਾਈਮ ਬਹੁਤ ਜ਼ਿਆਦਾ ਸੀਗੀ, ਅਤੇ ਜੇਕਰ ਆਪਣੇ ਸੀਗੇ ਤਾਂ ਭਰਤੀ ਕਿਉਂ ਘਟਾਉਣੀ ਸੀਗੀ? ਬਲਕਿ ਉਹ ਇਹ ਤਾਂ ਬਾਰਡਰਾਂ 'ਤੇ ਮੂਹਰੇ ਹੋ ਕੇ ਜਿੰਨੀਆਂ ਸ਼ਹਾਦਤਾਂ ਦਈਆਂ, ਜਿੰਨੀਆਂ ਇਹਨਾਂ ਦੇ ਜਰਨੈਲਾਂ ਨੇ ਕੁਰਬਾਨੀਆਂ ਕਰੀਆਂ, ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਅਤੇ ਹੁਣ ਹਰ ਥਾਂ 'ਤੇ ਕਿਹਾ ਜਾਂਦਾ ਵੀ ਸਿੱਖ ਫੌਜੀਆਂ ਦੀ ਗਿਣਤੀ ਘੱਟ ਗਈ, ਕਿਉਂ? ਬਾਰਡਰਾਂ 'ਤੇ ਲੋੜ ਮਹਿਸੂਸ ਹੋ ਰਹੀ ਆ। ਸੋ ਇਹ ਸਾਰਾ ਕੁਝ ਸਮਝਣਾ ਚਾਹੀਦਾ। ਗਵਾਲੀਅਰ ਦਾ ਗੁਰਦੁਆਰਾ ਜਿਹੜਾ ਪਊਆ ਸਾਹਿਬ ਸੀਗਾ, ਉਹ ਵੀ ਉਹ ਵੀ ਜਿਹੜਾ ਨੇਸਤੇ ਨਬੂਦ ਕਰਕੇ ਉਹਨੂੰ ਮੰਦਰ 'ਚ ਤਬਦੀਲ ਕੀਤਾ ਗਿਆ। ਗੁਰਦੁਆਰਾ ਮੰਗੂ ਮੱਠ ਢਾਹਿਆ ਗਿਆ, ਸਿੱਕਮ ਦਾ ਗੁਰਦੁਆਰਾ ਡਾਂਗ ਮਾਰਦਾ। ਤਾਂ ਇਹ ਸਾਰਾ ਕੁਝ ਅਤੇ ਉਹ ਬੇਹਿਸਾਬ ਪੰਜਾਬ ਦੇ ਵਿੱਚ ਖਾਲੀ ਦਰਬਾਰ ਸਾਹਿਬ 'ਤੇ ਟੈਂਕਾਂ ਤੋਪਾਂ ਨਾਲ ਹਮਲਾ ਨਹੀਂ ਕੀਤਾ ਗਿਆ, ਹੋਰ ਛਪੰਜਾ ਗੁਰਦੁਆਰਿਆਂ ਦੇ ਵਿੱਚ ਵੀ ਆਰਮੀ ਗਈ ਆ। ਅਤੇ ਦੁੱਖ ਨਿਵਾਰਨ ਸਾਹਿਬ ਪਟਿਆਲਾ ਅਤੇ ਗੁਰਦੁਆਰਾ ਭੱਠਾ ਸਾਹਿਬ ਰੋਪੜ ਦੇ ਵਿੱਚ ਵੀ ਜਿਹੜੇ ਆ ਉੱਥੇ ਫੌਜ ਵੱਲੋਂ ਮੁੰਡਿਆਂ ਦਾ ਉਸ ਸਮੇਂ ਉਹਨਾਂ ਦਾ ਘਾਣ ਕੀਤਾ ਗਿਆ ਸੀਗਾ। ਸੋ ਇਹ ਆਪਣੇ ਜੇਕਰ ਸਮਝਦਾ ਹੋਵੇ ਤਾਂ ਇੱਦਾਂ ਨਹੀਂ ਕਰਦਾ, ਆਪਣਿਆਂ ਦੇ ਨਾਲ ਬੇਇਨਸਾਫੀ ਨਹੀਂ ਹੋਇਆ ਕਰਦੀ। ਜਿਵੇਂ ਕਿ ਹੁਣ ਭਾਵੇਂ ਤੁਸੀਂ ਮਸਜਿਦਾਂ ਦੇ ਮੂਹਰੇ ਜਾ ਕੇ ਬਜਰੰਗ ਦਲ ਵਾਲੇ ਯਾਰ ਹੋਰ ਜਦੋਂ ਉੱਥੇ ਉਹਨਾਂ ਦੇ ਮਸਜਿਦਾਂ ਦੇ ਉੱਪਰ ਤਿਰੰਗੇ ਫਹਿਰਾ ਦਿੰਦੇ ਆ ਜਾਂ ਉਹਨਾਂ 'ਤੇ ਜਾ ਕੇ ਜਿਵੇਂ ਲਲਕਾਰੇ ਮਾਰਦੇ ਆ, ਜਿਵੇਂ ਉਹਨਾਂ ਨੂੰ ਦਿੱਲੀ ਕੇਸ ਦੇ ਵਿੱਚ ਉਹਨਾਂ ਨੂੰ ਉਲਝਾਇਆ ਜਾਂਦਾ ਅਤੇ ਆਪਣਿਆਂ ਨੂੰ ਬਚਾਇਆ ਜਾਂਦਾ ਅਤੇ ਹਰੇਕ ਥਾਂ 'ਤੇ ਮਦਦ ਕੀਤੀ ਜਾਂਦੀ ਹੈ, ਚਾਹੇ ਯੂਪੀ ਬਿਹਾਰ ਆ। ਤਾਂ ਸਿੱਖਾਂ ਦੇ ਤਾਂ ਇੰਨੇ ਜ਼ਿਆਦਾ ਯੂਪੀ ਦੇ ਵਿੱਚ ਵੀ ਝੂਠੇ ਮੁਕਾਬਲੇ ਹੋਏ ਆ ਅਤੇ ਹੋਰ ਥਾਂ 'ਤੇ ਹੋਏ ਆ, ਤਾਂ ਉੱਥੇ ਮਦਦ ਕਿਉਂ ਨਹੀਂ ਕੀਤੀ ਗਈ? ਸਿੱਖ ਨਸਲਕੁਸ਼ੀ ਦਾ ਅੱਜ ਤੱਕ ਇਨਸਾਫ ਕਿਉਂ ਨਹੀਂ ਲੈ ਕੇ ਦਿੱਤਾ ਗਿਆ? ਕੇਵਲ ਸੱਜਣ ਕੁਮਾਰ ਨੇ ਤਾਂ ਨਹੀਂ ਦਸ ਹਜ਼ਾਰ ਕਤਲ ਕਰਤੇ। ਟ੍ਰੇਨਾਂ ਦੇ ਵਿੱਚ ਜਿਹੜੇ ਪੰਜਾਹ ਸੱਠ ਫੌਜੀ ਮਾਰੇ ਗਏ ਸੀਗੇ, ਉਹਨਾਂ ਦਾ ਵੀ ਕੋਈ ਇਨਸਾਫ ਨਹੀਂ। ਤਾਂ ਜੇਕਰ ਆਪਣੇ ਸਮਝਦੇ ਹੁੰਦੇ ਮੋਹਨ ਭਾਗਵਤ ਜੀ, ਤਾਂ ਤੁਸੀਂ ਜ਼ਰੂਰ ਸਿੱਖਾਂ ਦੇ ਲਈ ਕੁਝ ਨਾ ਕੁਝ ਕਰਦੇ, ਪਰ ਕੇਵਲ ਸਿਆਸੀ ਰੋਟੀਆਂ ਸੇਕਣ ਦੇ ਲਈ ਆਪਣਾ ਬਣਾਉਣਾ ਇਹ ਸਿੱਖ ਕੌਮ ਬੜੀ ਚੰਗੀ ਤਰ੍ਹਾਂ ਸਮਝਦੀ ਆ। ਅਤੇ ਮੈਂ ਇਹ ਆਸ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤੇ ਜਿਹੜੀਆਂ ਅਜਿਹੀਆਂ ਰਾਜਸੀ ਲੋੜਾਂ ਦੇ ਲਈ ਦੋ ਹਜ਼ਾਰ ਸਤਾਈ ਦੇ ਲਈ ਜਿਹੜੀਆਂ ਗੱਲਾਂ ਇੱਕ ਨਵਾਂ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਲੰਮੇ ਸਮੇਂ ਤੋਂ, ਉਹ ਹੁਣ ਨਹੀਂ ਚੱਲਣਾ, ਕਿਉਂਕਿ ਸਿੱਖ ਕੌਮ ਦੇ ਨਾਲ ਕਦੇ ਕੋਈ ਖੜ੍ਹਿਆ ਨਹੀਂ। ਈਵਨ ਇੱਥੋਂ ਤੱਕ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੀ ਸਿੱਖ ਕੌਮ ਨੇ ਬਹੁਤ ਕੁਰਬਾਨੀਆਂ ਕੀਤੀਆਂ, ਪਰ ਉਸ ਤੋਂ ਬਾਅਦ ਜਿਹੜੀਆਂ ਇੱਕ ਐਸਾ ਖਿੱਤਾ ਦੇਣ ਦੀ ਗੱਲ ਨਹਿਰੂ ਗਾਂਧੀ ਨੇ ਵਾਅਦਾ ਕੀਤਾ ਸੀਗਾ ਵੀ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ, ਉਹ ਖਿੱਤਾ ਤਾਂ ਕੀ ਦੇਣਾ ਸੀਗਾ। ਪੰਜਾਬ ਨੂੰ ਉਹਨਾਂ ਦੀ ਰਾਜਧਾਨੀ ਚੰਡੀਗੜ੍ਹ ਤੋਂ ਮਹਿਰੂਮ ਕੀਤਾ ਗਿਆ। ਜੇਕਰ ਤੁਸੀਂ ਸੁਹਿਰਦ ਹੋ ਤਾਂ ਚੰਡੀਗੜ੍ਹ ਐਸ ਵਾਈ ਐਲ ਪੰਜਾਬ ਦੇ ਸਾਰੇ ਮਸਲੇ ਹੱਲ ਕਰੋ ਅਤੇ ਸਿੱਖ ਕੌਮ ਦੇ ਜਿਹੜੇ ਨੌਜਵਾਨ ਆ ਨਜਾਇਜ਼ ਸਜ਼ਾਵਾਂ ਪੂਰੀ ਉਹਨਾਂ ਨੂੰ ਵੀ ਛੱਡਿਆ ਜਾਵੇ। ਅਤੇ ਮੈਂ ਫੇਰ ਅਪੀਲ ਕਰਦਾ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।